ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਭਾਜੀ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਭਾਜੀ ਡਿਪਟੀ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲਦੇ ਕਰੇ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੰਜੀ।
ਠੀਕ ਹੈ। ਤੇ ਅੱਜ ਫਿਰ ਦੋ ਗਾਵਾਂ ਆਪਣੇ ਕੋਲ ਸੂਈਆਂ ਦੋਵੇਂ?
ਦੋ ਗਾਵਾਂ ਜੀ, ਹਾਂਜੀ, ਸੱਜਣਾ ਦੋਵੇਂ ਦੋਵੇਂ ਸੂਈਆਂ ਭਾਜੀ।
ਠੀਕ ਹੈ। ਚਲੋ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਆ, ਇਹਦੇ ਤੋਂ ਹੀ ਆਪਾਂ ਕਰਨੀ ਆ। ਆ ਥਾਣੇ ਦੇ ਲਾਗੇ ਤੋਂ ਦੇਖ ਸਕਦੇ ਜੀ।
ਠੰਡੀ ਬੜੀ ਭਾਜੀ।
ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹਦਾ ਭਾਜੀ ਪਹਿਲਾ ਸੂਆ ਜੀ, ਇੱਧਰ ਦੇਖੋ, ਚਵਾਈ ਵੀ ਬੜੀ
ਠੀਕ ਹੈ।
ਠੰਡੀ ਵੀ ਬੜੀ ਮੋਟੀ ਭਾਜੀ, ਬੜੀ ਧਾਰ ਦੇਖੋ।
ਠੀਕ ਹੈ।
ਪਹਿਲੇ ਸੂਏ ਜੀ, ਮੂੰਹੋਂ ਛਿੱਗੀ ਜੇ ਜੀ, ਮੂੰਹੋਂ ਛੇ ਦੰਦ ਜੀ।
ਅੱਛਾ, ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਕੋਈ ਨਹੀਂ ਭਾਜੀ, ਘਰ ਵਾਲੇ ਤੇ ਆਂਦੇ ਸੀ ਮਤਲਬ ਸੱਤ ਤੋਂ ਅੱਠ ਦਿਨ ਹੋ ਗਏ ਆ, ਪਰ ਗਿਆਰਾਂ ਬਾਰਾਂ ਦਿਨ ਹੋ ਗਏ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਜੇ?
ਦੁੱਧ ਭਾਜੀ ਹੈਗਾ ਚੌਦਾਂ ਲੀਟਰ ਆ, ਪਰ ਤੇਰਾਂ ਲੀਟਰ ਕਹਿ ਕੇ ਦੇਣੀ ਆ।
ਅੱਛਾ, ਹੈਗਾ ਪੱਕਾ ਦੁੱਧ ਤੇਰਾਂ ਲੀਟਰ।
ਪੱਕਾ ਭਾਜੀ, ਠੰਡਾ ਕਰਕੇ ਪਾਣੀ ਵਰਗਾ, ਕੋਈ ਦੋ ਡੰਗ ਚੋਕੇ ਸਾਡੇ ਚੋ ਕੇ ਖੜੇ ਭਾਜੀ।
ਇਹ ਕਿ ਤੁਹਾਡੇ ਘਰੋਂ ਕੋਈ ਚੋ ਕੇ ਖੜੇ?
ਹਾਂਜੀ, ਮੁੜ ਕੇ ਇੱਕ ਦੂਜੇ ਨੂੰ ਕਹਿਣਾ ਫਿਰ ਗੱਲ ਮਾੜੀ।
ਠੀਕ ਹੈ।
ਪਹਿਲਾ ਸੂਆ ਜੇ ਤੇ ਚੌਦਾਂ ਲੀਟਰ ਦੁੱਧ ਆ, ਤੇਰਾਂ ਲੀਟਰਾਂ ਹੀ ਦੇਣੀ ਆਪਾਂ।
ਠੀਕ ਹੈ। ਤੇ ਚੰਗੀ ਸਾਂਭ ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਭਾਜੀ ਸੋਲਾਂ ਸਤਾਰਾਂ ਕਿਲੋ ਵਾਲੀ ਵੱਛੀ ਆ, ਵੱਡੀ ਵੱਛੀ ਤੁਹਾਨੂੰ ਪਤਾ।
ਠੀਕ ਹੈ।
ਡਰਾਈ ਨਾ
ਬਾਕੀ ਇਹ ਆ ਕਿ ਚੰਗੇ ਕੱਦ ਕਾਠ ਵਾਲੀ ਆ,
ਕੱਦ ਬੜਾ ਭਾਜੀ, ਅਗਰ ਨਾਸਾਂ ਗੁਲਾਬੀ ਵਾਲੀ ਆ।
ਸੋਹਣੀ ਵੈੜ ਆ ਜਿਹੜੀ।
ਹਾਂ, ਬਹੁਤ ਸੋਹਣੀ
ਬਸ ਇਹ ਆ ਕਿ ਥੋੜੀ ਸਾਂਭੀ ਵੀ ਘੱਟ ਗਈ ਆ, ਜਿਹੋ ਜੀ ਗਾਂ ਉਹੋ ਜੀ ਸਾਂਭ ਨਹੀਂ ਕੀਤੀ ਗਈ ਇਹਦੀ। ਤੇ ਬਿਲਕੁਲ ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ, ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਲਿਜਾ ਸਕਦਾ।
ਐ ਭਾਜੀ, ਸਾਰੀ ਨੁੱਚੜ ਜਾਂਦੀ ਆ, ਸਾਰਾ ਹੀ ਦੁੱਧ ਆ।
ਠੀਕ ਹੈ ਜੀ।
ਮੇਰੇ ਕੋਲ ਰਾਤੀ ਆਈ ਆ ਜੇ, ਇਹਨਾਂ ਲੱਪਾ ਲੱਪਾ ਥੋੜਾ ਬਹੁਤਾ ਲਾਇਆ, ਪੱਠੇ ਨਹੀਂ ਡੰਗਰ ਖਾਂਦਾ ਭਾਈ। ਦੋ ਕੁ ਦਿਨ ਡੰਗਰ ਸਾਂਭੀਏ ਨਾ, ਕਿਸੇ ਦੇ ਘਰ ਭਾਈ ਡੰਗਰ ਨਹੀਂ ਚੰਗਾ ਲੱਗਦਾ, ਆਪਣੇ ਘਰ ਡੰਗਰ ਵਸਾਉਣਾ ਪੈਂਦਾ ਲਿਆ ਕੇ।
ਠੀਕ ਹੈ। ਹਾਂਜੀ ਹਾਂਜੀ।
ਦੋ ਡੰਗ ਦੋ ਡੰਗ ਮੰਨ ਲਓ ਡੰਗਰ ਸਾਂਭ ਲਈਏ ਨਾ, ਡੰਗਰ ਐ ਸੈੱਟ ਹੋ ਜਾਂਦਾ, ਦਿਲ ਦੁਲ ਲਾ ਲੈਂਦਾ।
ਠੀਕ ਹੈ। ਤੇ ਇਹਦਾ ਮੁੱਲ?
ਮੁੱਲ ਭਾਜੀ ਇਹੋ ਜਿਹੀਆਂ ਤੁਹਾਨੂੰ ਪਤਾ ਸੱਤਰ ਸੱਤਰ ਹੀ ਮੰਗੀ ਜਾਂਦੇ ਜੀ, ਤੁਸੀਂ ਦੱਸ ਦਿਓ ਕਿੰਨਾ ਕਰੀਏ।
ਹਾਂਜੀ ਹਾਂਜੀ। ਜਾਇਜ਼ ਜਿਹਾ ਕਰ ਦਈਏ ਫਿਰ।
ਮੁੱਲ ਭਾਜੀ ਇਹਦਾ ਹੈਗਾ ਜੇ ਸੰਤਾਲੀ ਹਜ਼ਾਰ।
ਸੰਤਾਲੀ ਹਜ਼ਾਰ।
ਹਾਂ, ਪੂਰੇ ਪੰਤਾਲੀ ਦੇ ਦਈਏ ਬੱਚੀ,
ਨਹੀਂ, ਵਿੱਚ ਹੋਰ ਕਰੀਏ ਮਾਨ ਕੇ?
ਤੁਸੀਂ ਕਰਾ ਲਓ ਫਿਰ।
ਜਾਇਜ਼ ਜਿਹਾ ਕਰੀਏ ਫਿਰ। ਇੱਕੋ ਵਾਰੀ ਜੈਸ ਨੋ ਕਰ ਦੋ ਕਿ ਬਸ ਇੱਥੇ ਹੀ ਹੋਣੀ ਜੇ।
ਪੂਰੇ ਭਾਜੀ ਚਾਲੀ ਹਜ਼ਾਰ ਦੀ ਵੱਛੀ ਦੇਣੀ, ਚਾਲੀ ਹਜ਼ਾਰ ਦੇ ਵਿੱਚ ਸੌ ਰੁਪਈਆ ਛੋੜ ਹੀ ਹੋਣੀ ਜੇ।
ਚਾਲੀ ਹਜ਼ਾਰ ਦੀ।
ਜੇ ਕਿ ਮੇਰੇ ਵੀਰ ਭਰਾ ਨੂੰ ਚੰਗੀ ਲੱਗਦੀ ਆ ਤੇ ਫੋਨ ਲਾ ਲੇ, ਠੀਕ ਹੈ ਨਾ ਗੱਲ?
ਠੀਕ ਆ। ਠੀਕ ਆ। ਇਹ ਆ ਕਿ ਮੌਕੇ ਤੇ ਹੁਣ ਤੇਰਾਂ ਲੀਟਰ ਚਵਾ ਦੋਗੇ ਤੇ ਬਾਕੀ?
ਹਾਂਜੀ। ਤੇਰਾਂ ਲੀਟਰ ਭਾਜੀ ਦੁੱਧ ਆ, ਚਾਲੀ ਹਜ਼ਾਰ ਦੀ ਵੱਛੀ ਦੇਣੀ ਆ। ਚਾਲੀ ਹਜ਼ਾਰ ਦੀ ਕੋਈ ਵੀਰ ਕਾਰੋਬਾਰੀ ਵੀ ਲੈ ਜੂ ਨਾ, ਤਾਂ ਵੀ ਉਹਨੂੰ ਰੋਟੀ ਦੇ ਦੂਗੀ,
ਠੀਕ ਆ। ਅੱਛਾ, ਠੀਕ ਹੈ। ਬਾਕੀ ਇਹ ਆ ਕਿ ਗਾਂ ਵੱਧ ਵੀ ਜਾਊਗੀ, ਅਜੇ ਸੂਈ ਨੂੰ ਥੋੜੇ ਦਿਨ ਹੋਏ ਆ।
ਵੱਧ ਵੀ ਜਾਊਗੀ, ਵੱਧ ਵੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹਦਾ ਭਾਜੀ ਨਾੜੂ ਨਾਲ ਹੀ
ਇਹਦਾ ਬੱਚੇ ਦਾ ਨਾੜੂ ਨਾਲ ਹੀ ਆ ਜਿਹੜਾ ਹਲੇ।
ਵੱਛਾ ਜੇ ਮਗਰ, ਵੇਖੋ ਕਿਹੜਾ ਸੋਹਣਾ ਖਲਾ।
ਠੀਕ ਹੈ ਜੀ। ਤੇ ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤੋਂ।
ਇਹਨੂੰ ਭਾਈ ਤੀਜਾ ਦਿਨ ਜੇ ਸੂਈ ਨੂੰ, ਤੀਜਾ ਦਿਨ ਜੇ।
ਠੀਕ ਆ। ਠੀਕ।
ਤੇ ਮੰਨ ਲਓ ਭਾਜੀ ਇਹਦੀ ਜਾਨ ਛਡਾਈ ਹੈ ਬਹੁਤੇ ਵੱਲ ਬੰਦੇ ਬੇ ਬੇਕਰ ਕਰਮੇ ਸੀ, ਮੰਨ ਲਓ ਸੇਵਾ ਸੁਵਾ ਨਹੀਂ ਹੈਗੀ ਉਹਨਾਂ ਦੀ।
ਅੱਛਾ।
ਸੂਆ ਦੂਜਾ ਹੀ ਸੂਈ ਆ।
ਠੀਕ ਆ। ਅੱਛਾ।
ਇਹਦੀਆਂ ਭਾਜੀ ਫੋਟੋਆਂ ਮੇਰੇ ਕੋਲ ਹੈਗੀਆਂ ਪਹਿਲੇ ਸੂਏ ਵੱਛੀ ਦੀਆਂ, ਉਦੋਂ ਰੰਗ ਮੰਨ ਲਓ ਪਛਾਣ ਨਹੀਂ ਕੋਈ ਸਕਦਾ ਵੀ ਉਹ ਅਗੇ ਹੋ ਰਿਹਾ।
ਠੀਕ ਆ।
ਪੂਰੀ ਰਾਜੀ, ਪੂਰੀ ਰਾਜੀ ਫੁੱਲ ਹੀ।
ਠੀਕ ਆ, ਸਾਂਭੀ ਨਹੀਂ ਆ ਕੇ। ਤੇ ਹੁਣ ਬੋਲਾ ਕਿੰਨਾ ਕੁ ਜੇ ਦੇਖੋ,
ਬੋਲਾ ਭਾਜੀ ਗਿਆਰਾਂ ਲੀਟਰ ਕੋ ਠੰਡਾ ਕਰਕੇ ਹੋਊਗਾ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਭਾਜੀ ਦੁੱਧ ਦੋ ਤਿੰਨ ਕਿਲੋ ਹੋਰ ਵਾਜੂਗੀ, ਮੰਨ ਲਓ ਲਿੱਸੀ ਲੁੱਸੀ ਆ, ਬਾਕੀ ਝਾਰੂ ਬੜੀ ਜੀ।
ਠੀਕ ਆ।
ਇਹ ਵੀ ਰਾਤੀ ਆਈ ਆਪਣੇ ਕੋਲ।
ਚਲੋ ਤੋਰੋ ਹਾਂ, ਤੋਰ ਦੇ ਇੱਕ ਵਾਰੀ।
ਤੋਰਾ ਬੜਾ ਭਾਜੀ, ਇੱਧਰ ਖਾਓ ਭਾਜੀ। ਇਹਦਾ ਚਿੱਟੇ ਦੰਦ ਆ ਵੇਖੋ, ਸੂਆ ਦੂਜਾ ਹੀ ਆ, ਬਸ ਸਾਂਭੀ ਨਹੀਂ ਕਿਸੇ।
ਠੀਕ ਆ। ਬਾਕੀ ਇਹ ਕਿ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ।
ਦੁੱਧ ਭਾਜੀ ਹੋ ਸਕਦਾ ਭਾਜੀ ਤੇਰਾਂ ਚੌਦਾਂ ਕਿਲੋ ਹੀ ਦੁੱਧ ਚਵਾ ਦੇ, ਕਿਉਂ ਵੀ ਭਾਜੀ ਇਹਦੇ ਬੌਲਾ ਹੀ ਆ, ਦਸ ਗਿਆਰਾਂ ਲੀਟਰ ਬੌਲਾ ਹੀ ਆ, ਚੋਣ ਬੜੀ ਇਹ ਵੀ।
ਅੱਛਾ। ਠੀਕ ਆ। ਤੇ ਇਹਦਾ ਮੁੱਲ?
ਇਹਦਾ ਭਾਜੀ ਸਗਨ ਸਕੀਮ ਤੋਰ ਦਈਏ ਅੱਜ ਇਕੱਤੀ ਹਜ਼ਾਰ।
ਅੱਛਾ, ਨਹੀਂ ਫਿਰ ਸਗਨ ਸਕੀਮ ਨਹੀਂ ਚੱਲਣੀ, ਕਰੀਏ ਮਾਨਤਾ ਨਾ ਹੋਰ।
ਹਾਂਜੀ, ਤੀਹ ਹਜ਼ਾਰ ਦੇ ਦਈਏ। ਵਿੱਕੀ ਤੂੰ ਕਰ ਯਾਰ ਅੱਜ ਮਾਣਾ
ਵਿੱਕੀ ਭਾਈ ਕਰ ਦੋ ਜਾਇਜ਼ ਜੀ ਫਿਰ ਤੁਸੀਂ ਹਜ਼ਾਰ ਕਰ ਦੋ।
ਕਰ ਦਈਏ ਵੀਰ ਜੀ ਹੋਰ ਹਜ਼ਾਰ
ਨਹੀਂ ਹਜ਼ਾਰ ਨਹੀਂ।
ਹਜ਼ਾਰ ਤੁਸੀਂ ਕਰ ਦਿਓ ਫਿਰ, ਹੋਰ ਕੀ।
ਠੀਕ ਹੈ।
ਠੀਕ ਹੈ ਜੀ,
ਕਿੰਨੇ ਦੀ ਹੋ ਗਈ ਫਿਰ?
ਅਠਾਈ
ਅਠਾਈ ਹਜ਼ਾਰ ਦੀ।
ਠੀਕ ਹੈ ਜੀ।
ਭਾਈ, ਸਤਾਈ ਦੀ ਦੇ ਦਾਂਗੇ, ਸਤਾਈ ਦੀ ਦੇ ਦਾਂਗੇ, ਕੋਈ ਗੱਲ ਨਹੀਂ, ਸਤਾਈ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ, ਸਤਾਈ ਹਜ਼ਾਰ ਦੀ ਦੇ ਦੋਗੇ। ਬਾਕੀ ਇਹ ਕਿ ਕੋਈ ਫੋਨ ਲਾਵੇ,
ਫੋਨ ਲਾਵੇ ਕੋਈ ਗੱਲ ਨਹੀਂ, ਮਾਨਤਾਨ ਹੋਰ ਕਰਾਂਗੇ। ਪਰ ਭਾਜੀ ਜੇ ਵੱਛੀ ਤੇ ਮੰਨ ਲਓ ਹੁੰਦੀ ਨਾ, ਮੰਨ ਲਓ ਥੋੜੀ ਰੱਤ ਹੁੰਦੀ ਪਿੰਡੇ ਦੇ ਉੱਤੇ, ਫਿਰ ਤੇ ਭਾਵੇਂ ਭਾਜੀ ਚਾਲੀ ਹਜ਼ਾਰ ਦੀ ਵਿਕ ਜਾਂਦੀ ਇਹ ਵੀ।
ਮਾਨਤਾਨ ਮੌਕੇ ਤੇ ਹੋਰ ਹੋ ਜਾਊਗਾ। ਹਾਂਜੀ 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 ਹਾਂਜੀ।
ਹਾਂਜੀ, ਰੰਗ ਬਾਜ ਬੜਾ ਸੋਹਣਾ ਆ, ਬੋਦੀ ਬਾਦੀ ਵਾਲੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਬਾਕੀ ਇਹ ਹੈ ਕਿ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ, ਪਸੰਦ ਹੋਵੇ ਤੇ ਲੈ ਜੇ, ਨਹੀਂ ਪਸੰਦ ਹੋਵੇ ਤੇ ਰਹਿਣ ਦੇ।
ਤਸੱਲੀ ਕਰਕੇ ਭਾਜੀ ਖੜੇ ਜਿੱਥੇ ਵੀ ਕੋਈ।
ਕੋਈ ਵੀਡੀਓ ਕਾਲ ਤੇ ਚਵਾ ਲੇ, ਕੋਈ ਆਣ ਕੇ ਚੋਲੇ, ਪਰ ਖੜੇ ਕੋਈ ਚਵਾਈ ਕਰਕੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।